ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਠੀਕ ਠਾਕ ਹੋ? ਲਓ ਜੀ, 2025 ਲੰਘ ਚੱਲਿਆ। ਵਧੀਆ ਸਾਲ ਬਹੁਤਾ ਹੈ ਨਹੀਂ ਸੀ ਇਹ। ਸੋ Punjabi film Industry ਲਈ ਵੀ ਬਹੁਤ ਸਾਡੇ ਕਈ ਅਜ਼ੀਜ਼ ਸਾਨੂੰ ਛੱਡ ਗਏ ਇਸ ਸਾਲ ਦੇ ਵਿੱਚ। ਤੇ ਹੁਣ ਨਵਾਂ ਸਾਲ ਚੜ੍ਹਨ ਲੱਗਿਆ ਤੇ 2026, ਵਾਹਿਗੁਰੂ ਅੱਗੇ ਅਰਦਾਸ ਹੈ ਤੁਹਾਡਾ ਸਾਲ ਬਹੁਤ ਵਧੀਆ ਹੋਵੇ, ਵਾਧੇ ਘਾਟੇ ਸਾਰੇ ਪੂਰੇ ਹੋ ਜਾਣ, ਚੜ੍ਹਦੀਆਂ ਕਲਾਵਾਂ 'ਚ ਰੱਖਣ, ਸਾਰਿਆਂ ਨੂੰ ਸਿਹਤਮੰਦ ਰੱਖੇ ਇਸ ਸਾਲ 'ਚ ਬਾਬਾ। ਤੇ ਅਸੀਂ ਵੀ ਨਵੇਂ ਸਾਲ ਚੜ੍ਹਦੇ ਸਾਰ ਹੀ ਫਿਲਮ ਸ਼ੁਰੂ ਕਰਨ ਲੱਗੇ ਹਾਂ, carry on Jatta 4। So carry on Jatta ਦੀ ਇਹ ਸੀਰੀਜ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਭੱਲਾ ਸਾਹਿਬ ਹੈ ਨਹੀਂ, ਤੇ ਤੁਸੀਂ ਬਹੁਤ, ਆਈ ਨੋ ਕਿ ਉਹਨਾਂ ਨੂੰ ਮਿਸ ਕਰਦੇ ਹੋ, ਅਸੀਂ ਵੀ ਬਹੁਤ ਮਿਸ ਕਰਦੇ ਹਾਂ। ਤੇ ਪਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਹਾਜ਼ਰੀ ਕਿਸੇ ਨਾ ਕਿਸੇ ਤਰੀਕੇ ਨਾਲ ਲੱਗੇ ਔਰ ਤੁਸੀਂ ਇੰਜੋਏ ਕਰੋ। ਤੇ ਇੱਕ ਵਾਰੀ ਫੇਰ ਤੋਂ ਨਵਾਂ ਸਾਲ ਤੁਹਾਡੇ ਲਈ ਬਹੁਤ ਵਧੀਆ ਹੋਵੇ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਹੈਪੀ ਰਹੋ। ਕੋਸ਼ਿਸ਼ ਕਰੀਏ ਕਿ ਐਤਕੀ ਹਰ ਬੰਦੇ ਨੇ ਜਿਹੜੀਆਂ ਲਾਈਫ 'ਚ ਗਲਤੀਆਂ ਕੀਤੀਆਂ ਹੋਣ, ਉਹ ਅਗਲੀ ਵਾਰੀ ਨਾ ਕਰੇ। ਕਈਆਂ ਨਾਲ ਆਪਾਂ ਲੜੇ ਹੁੰਨੇ ਆ, ਝਗੜੇ ਹੁੰਨੇ ਆ, ਇਹ ਸਾਲ ਨੇ ਬੜਾ ਕੁਝ ਸਿਖਾਇਆ। ਜ਼ਿੰਦਗੀ ਬੜੀ ਛੋਟੀ ਹੈ, ਸੋ ਇੰਜੋਏ ਕਰੋ, ਮਜ਼ੇ ਨਾਲ ਜੀਓ। ਅਸੀਂ ਵੀ ਉਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਕਿਸੇ ਦਾ ਜੇ ਦਿਲ ਦੁਖਾਇਆ ਹੋਵੇ ਤਾਂ ਉਹਦੇ ਤੋਂ ਸੌਰੀ ਮੰਗਦਾ, ਤੇ ਨੈਕਸਟ ਈਅਰ 'ਚ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਇਦਾਂ ਦੀ ਕੋਈ ਚੀਜ਼ ਨਾ ਹੋਵੇ। ਲਵ you all, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। Happy New Year in advance. ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ? ਠੀਕ ਠਾਕ ਹੋ? ਲਓ ਜੀ, 2025 ਲੰਘ ਚੱਲਿਆ। ਵਧੀਆ ਸਾਲ ਬਹੁਤਾ ਹੈ ਨਹੀਂ ਸੀ ਇਹ। ਸੋ Punjabi film Industry ਲਈ ਵੀ ਬਹੁਤ ਸਾਡੇ ਕਈ ਅਜ਼ੀਜ਼ ਸਾਨੂੰ ਛੱਡ ਗਏ ਇਸ ਸਾਲ ਦੇ ਵਿੱਚ। ਤੇ ਹੁਣ ਨਵਾਂ ਸਾਲ ਚੜ੍ਹਨ ਲੱਗਿਆ ਤੇ 2026, ਵਾਹਿਗੁਰੂ ਅੱਗੇ ਅਰਦਾਸ ਹੈ ਤੁਹਾਡਾ ਸਾਲ ਬਹੁਤ ਵਧੀਆ ਹੋਵੇ, ਵਾਧੇ ਘਾਟੇ ਸਾਰੇ ਪੂਰੇ ਹੋ ਜਾਣ, ਚੜ੍ਹਦੀਆਂ ਕਲਾਵਾਂ 'ਚ ਰੱਖਣ, ਸਾਰਿਆਂ ਨੂੰ ਸਿਹਤਮੰਦ ਰੱਖੇ ਇਸ ਸਾਲ 'ਚ ਬਾਬਾ। ਤੇ ਅਸੀਂ ਵੀ ਨਵੇਂ ਸਾਲ ਚੜ੍ਹਦੇ ਸਾਰ ਹੀ ਫਿਲਮ ਸ਼ੁਰੂ ਕਰਨ ਲੱਗੇ ਹਾਂ, carry on Jatta 4। So carry on Jatta ਦੀ ਇਹ ਸੀਰੀਜ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਭੱਲਾ ਸਾਹਿਬ ਹੈ ਨਹੀਂ, ਤੇ ਤੁਸੀਂ ਬਹੁਤ, ਆਈ ਨੋ ਕਿ ਉਹਨਾਂ ਨੂੰ ਮਿਸ ਕਰਦੇ ਹੋ, ਅਸੀਂ ਵੀ ਬਹੁਤ ਮਿਸ ਕਰਦੇ ਹਾਂ, ਤੇ ਪਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਹਾਜ਼ਰੀ ਕਿਸੇ ਨਾ ਕਿਸੇ ਤਰੀਕੇ ਨਾਲ ਲੱਗੇ ਔਰ ਤੁਸੀਂ ਇੰਜੋਏ ਕਰੋ। ਤੇ ਇੱਕ ਵਾਰੀ ਫੇਰ ਤੋਂ ਨਵਾਂ ਸਾਲ ਤੁਹਾਡੇ ਲਈ ਬਹੁਤ ਵਧੀਆ ਹੋਵੇ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਹੈਪੀ ਰਹੋ। ਕੋਸ਼ਿਸ਼ ਕਰੀਏ ਕਿ ਐਤਕੀ ਹਰ ਬੰਦੇ ਨੇ ਜਿਹੜੀਆਂ ਲਾਈਫ 'ਚ ਗਲਤੀਆਂ ਕੀਤੀਆਂ ਹੋਣ, ਉਹ ਅਗਲੀ ਵਾਰੀ ਨਾ ਕਰੇ। ਕਈਆਂ ਨਾਲ ਆਪਾਂ ਲੜੇ ਹੁੰਨੇ ਆ, ਝਗੜੇ ਹੁੰਨੇ ਆ, ਇਹ ਸਾਲ ਨੇ ਬੜਾ ਕੁਝ ਸਿਖਾਇਆ। ਜ਼ਿੰਦਗੀ ਬੜੀ ਛੋਟੀ ਹੈ, ਸੋ ਇੰਜੋਏ ਕਰੋ, ਮਜ਼ੇ ਨਾਲ ਜੀਓ। ਅਸੀਂ ਵੀ ਉਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਕਿਸੇ ਦਾ ਜੇ ਦਿਲ ਦੁਖਾਇਆ ਹੋਵੇ ਤਾਂ ਉਹਦੇ ਤੋਂ ਸੌਰੀ ਮੰਗਦਾ, ਤੇ ਨੈਕਸਟ ਈਅਰ 'ਚ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਇਦਾਂ ਦੀ ਕੋਈ ਚੀਜ਼ ਨਾ ਹੋਵੇ। ਲਵ you all, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। Happy New Year in advance.